ਸਤਿਕਾਰਯੋਗ ਸਾਧ ਸੰਗਤ ਜੀ, ਮੇਰੇ ਮੁਸਲਿਮ ਭਰਾਵੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਲਾਮ ਅਲੈਕਮ। ਇਹ ਮੈਂ ਨਹੀਂ ਠੀਕ ਸਮਝਦਾ। ਮਿਆਉ ਮਿਆਉ ਮਿਆਉ। ਸਲਾਮ ਅਲੈਕਮ। ਇਹ ਤਾਂ ਗੱਲ ਹੋਈ ਨਾ, ਇਹ ਮੇਰਾ ਮਤਲਬ ਆਪਾਂ ਆਜ਼ਾਦ ਹੈ, ਅਜੇ ਬੀਜੇਪੀ ਆਰਐਸਐਸ ਦੇ ਥੱਲੇ ਤਾਂ ਨਹੀਂ ਲੱਗੇ ਹੈਗੇ। ਸੋ ਅੱਜ ਮੈਂ ਆਪ ਜੀ ਦੇ ਪਾਸ ਆਇਆ ਕਿ ਜਿਹੜੇ ਇਲੈਕਸ਼ਨ ਇਸ ਵਾਰੀ ਹੋ ਰਹੇ ਹੈ, ਇਹਨਾਂ ਇਲੈਕਸ਼ਨਾਂ ਨੇ ਇੰਡੀਆ ਦੀ ਤਕਦੀਰ ਬਦਲ ਦੇਣੀ ਹੈ, ਜੇ ਮੋਦੀ ਤੇ ਬੀਜੇਪੀ ਤੇ ਆਰਐਸਐਸ ਇੱਕ ਵਾਰੀ ਫੇਰ ਜਿੱਤ ਜਾਣ। ਦੂਜੀ ਚੀਜ਼ ਹੈ, ਜੇ ਆਪਾਂ ਕਾਂਗਰਸ ਪਾਰਟੀ ਨੂੰ ਕਹੀਏ ਕਿ ਉਹ ਸਾਡੀ ਹੈ, ਮੇਰੇ ਮੁਤਾਬਕ ਉਹ ਸਾਡੀ ਨਹੀਂ ਹੈ। ਕਿਉਂ ਕਰਕੇ ਬਬਰੀ ਮਸਜਿਦ ਖੋਲ੍ਹਣ ਦੇ ਲਈ ਰਾਜੀਵ ਗਾਂਧੀ ਨੇ ਚਾਬੀਆਂ ਦਿੱਤੀਆਂ ਸੀ ਤੇ ਉੱਨੀ ਸੌ ਬਾਨਵੇਂ ਦੇ ਵਿੱਚ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ, ਹਿੰਦੁਸਤਾਨ ਦਾ ਵਜ਼ੀਰ ਆਜ਼ਮ, ਪ੍ਰਾਈਮ ਮਿਨਿਸਟਰ ਨਰਸਿਮਹਾ ਰਾਓ ਸੀ ਕਾਂਗਰਸ ਪਾਰਟੀ ਤੋਂ। ਉਹ ਬੀਜੇਪੀ ਤੇ ਐਲ ਕੇ ਅਡਵਾਨੀ ਤੇ ਇਹੋ ਜਿਹੇ ਬਦਮਾਸ਼ਾਂ ਨੂੰ ਰੋਕ ਸਕਦਾ ਸੀ ਕਿ ਬਬਰੀ ਮਸਜਿਦ ਨੂੰ ਨਹੀਂ ਸ਼ਹੀਦ ਕਰਨਾ, ਪਰ ਨਰਸਿਮਹਾ ਰਾਓ ਨੇ ਇਹੋ ਜਿਹੀ ਗੱਲ ਨਹੀਂ ਕੀਤੀ। ਸੋ ਮੈਂ ਸ਼ੁਰੂ ਕਰਦਾ ਕਿ ਜਦੋਂ ਬਬਰੀ ਮਸਜਿਦ ਨੂੰ ਸ਼ਹੀਦ ਕੀਤਾ, ਉਸ ਵਕਤ ਕਾਂਗਰਸ ਦਾ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਨਰਸਿਮਹਾ ਰਾਓ ਸੀ।
ਜੇ ਕਾਂਗਰਸ ਪਾਰਟੀ ਤੇ ਨਰਸਿਮਹਾ ਰਾਓ ਚਾਹੁੰਦੇ ਕਿ ਬੀਜੇਪੀ ਤੇ ਆਰਐਸਐਸ, ਐਲ ਕੇ ਅਡਵਾਨੀ ਬੱਬਰੀ ਮਸਜਿਦ ਨੂੰ ਨਾ ਸ਼ਹੀਦ ਕਰਦੇ, ਤਾਂ ਪ੍ਰਾਈਮ ਮਿਨਿਸਟਰ, ਵਜ਼ੀਰ ਆਜ਼ਮ ਕਰ ਸਕਦਾ ਸੀ। ਪਰ ਜਦੋਂ ਰਾਜੀਵ ਗਾਂਧੀ ਨੇ, ਕਾਂਗਰਸ ਦੇ ਪ੍ਰਾਈਮ ਮਿਨਿਸਟਰ ਨੇ ਪਹਿਲਾਂ ਚਾਬੀਆਂ ਦੇ ਦਿੱਤੀਆਂ ਸੀ ਕਿ ਬੱਬਰੀ ਮਸਜਿਦ ਨੂੰ ਖੋਲ ਦਿਓ, ਫਿਰ ਨਰਸਿਮਹਾ ਰਾਓ ਉਹ ਕਿਵੇਂ ਕਾਂਗਰਸ ਪਾਰਟੀ ਤੋਂ ਉਲਟ ਜਾ ਸਕਦਾ ਸੀ? ਅੱਜ ਪ੍ਰੋਪਗੈਂਡਾ ਹੋ ਰਿਹਾ ਹੈ ਕਿ ਬੀਜੇਪੀ, ਆਰਐਸਐਸ ਰੋਕਣ ਦੇ ਲਈ ਕਾਂਗਰਸ ਨੂੰ ਵੋਟ ਪਾਓ। ਕਿਹੜੇ ਮੂੰਹ ਦੇ ਨਾਲ ਅਸੀਂ ਕਾਂਗਰਸ ਨੂੰ ਵੋਟ ਪਾ ਦਾਂਗੇ, ਜਿਹੜੀ ਸਾਜ਼ਿਸ਼ ਦੇ ਵਿੱਚ ਸੀਗੀ, ਜਿਹੜੀ ਬੱਬਰੀ ਮਸਜਿਦ ਦੀ ਸ਼ਹਾਦਤ ਨੂੰ ਰੋਕ ਸਕਦੀ ਸੀ, ਪਰ ਉਸ ਨੇ ਨਹੀਂ ਰੋਕਿਆ। ਸੋ ਸਤਿਕਾਰਯੋਗ ਸਾਧ ਸੰਗਤ ਜੀ, ਸਾਡੀ ਪਾਰਟੀ ਹੈ ਜਿਹੜੀ ਹਮੇਸ਼ਾ ਘੱਟ ਗਿਣਤੀਆਂ ਦੇ ਲਈ ਬੋਲਦੀ ਹੈ, ਕਰਦੀ ਹੈ, ਐਕਸ਼ਨ ਕਰਦੀ ਹੈ। ਅਸੀਂ ਬੱਬਰੀ ਮਸਜਿਦ ਦੇ ਲਈ ਯੂਪੀ ਜਾ ਕੇ ਗ੍ਰਿਫਤਾਰ ਹੋਏ। ਬਹੁਤ ਸਾਡੇ ਤੇ ਜ਼ੋਰ ਲੱਗਿਆ ਕਿ ਤੁਸੀਂ ਨਹੀਂ ਜਾਣਾ, ਪਰ ਸਾਡੀ ਮਜਬੂਰੀ ਸੀ ਕਿ ਪਹਿਲਾਂ ਕਾਂਗਰਸ ਪਾਰਟੀ ਤੇ ਹਿੰਦੂਤਵਾ ਬੀਜੇਪੀ ਨੇ ਰਲ ਕੇ ਸਾਡੇ ਦਰਬਾਰ ਸਾਹਿਬ ਨੂੰ ਢਾਇਆ ਉੱਨੀ ਸੌ ਚੁਰਾਸੀ ਦੇ ਵਿੱਚ, ਸ਼ਹੀਦ ਕੀਤੇ ਅਕਾਲ ਤਖਤ ਸਾਹਿਬ, ਸਾਡੇ ਲੀਡਰ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਉਹਨਾਂ ਨੂੰ ਸ਼ਹੀਦ ਕਰ ਦਿੱਤਾ। ਫੇਰ ਮੇਰਾ ਮਤਲਬ ਹੈ, ਅਸੀਂ ਕਾਂਗਰਸ ਤੇ ਬੀਜੇਪੀ ਦੇ ਉੱਤੇ ਕਿਵੇਂ ਇਤਬਾਰ ਕਰ ਸਕਦੇ ਹਾਂ? ਇਹ ਸਮਝਦੇ ਹੈ ਕਿ ਜੇ ਹਿੰਦੁਸਤਾਨ ਦੇ ਵਿੱਚ ਬਹੁਤ ਗਿਣਤੀ ਹਿੰਦੂਆਂ ਦੀ ਹੈ, ਫਿਰ ਨਾ ਕਾਂਗਰਸ, ਨਾ ਬੀਜੇਪੀ, ਆਰਐਸਐਸ ਸਾਡੀ ਘੱਟ ਗਿਣਤੀਆਂ ਦੇ ਲਈ ਖੜ ਸਕਦੇ ਹੈ। ਕਿਉਂ ਕਰਕੇ ਹਕੂਮਤ ਦੇ ਵਿੱਚ ਆਉਣ ਦੇ ਲਈ ਇਹਨਾਂ ਨੂੰ ਬਹੁਤ ਗਿਣਤੀ ਹਿੰਦੂ ਦੀ ਲੋੜ ਹੈ। ਅੱਜ ਪ੍ਰਾਈਮ ਮਿਨਿਸਟਰ ਮੋਦੀ ਕੀ ਪ੍ਰੋਪਗੈਂਡਾ ਕਰਦਾ ਕਰ ਰਿਹਾ ਹੈ ਕਿ ਅਸੀਂ ਰਾਮ ਮੰਦਰ ਦੀ ਉਸਾਰੀ ਕਰ ਦਿੱਤੀ ਹੈ ਤੇ ਸਾਰੇ ਹਿੰਦੂ ਸਾਨੂੰ ਵੋਟਾਂ ਪਾਉਣ। ਇਹ ਕਾਨੂੰਨ ਦੇ ਖਿਲਾਫ ਹੈ ਔਰ ਸੰਵਿਧਾਨ ਦੇ ਖਿਲਾਫ ਹੈ, ਕਿਉਂ ਕਰਕੇ ਇਹ ਮੁਲਕ ਅਜੇ ਤੱਕ ਧਰਮ ਨਿਰਪੱਖ ਮੁਲਕ ਹੈ। ਅਸੀਂ ਧਰਮ ਦੇ ਨਾਂ ਦੇ ਉੱਤੇ ਵੋਟ ਨਹੀਂ ਮੰਗ ਸਕਦੇ, ਪਰ ਇਹ ਲੋਕ ਇਹ ਸਮਝਦੇ ਹੈ ਕਿ ਸਾਡਾ ਮੁਲਕ ਹੈ। ਇਹਨਾਂ ਦਾ ਮੈਨੀਫੈਸਟੋ ਕਹਿੰਦਾ ਕਿ ਜੇ ਬੀਜੇਪੀ ਆਰਐਸਐਸ ਜਿੱਤ ਗਈ, ਇੰਡੀਆ ਦਾ ਨਾਂ ਹਟਾ ਕੇ ਇਸ ਦਾ ਨਾਂ ਇੰਡੀਆ ਪਾ ਦੇ, ਭਾਰਤ ਪਾ ਦੇਣਾ, ਤੇ ਉਸ ਤੋਂ ਬਾਅਦ ਇਸ ਇੰਡੀਆ ਨੂੰ ਹਿੰਦੂ ਰਾਸ਼ਟਰ ਬਣਾ ਦੇਣਾ, ਜਿਹਦੇ ਵਿੱਚ ਕਿਸੇ ਘੱਟ ਗਿਣਤੀ ਮੁਸਲਮਾਨ, ਈਸਾਈ, ਸਿੱਖ, ਜੈਨੀ ਦਾ ਕੋਈ ਉੱਥੇ ਹੱਥ ਨਹੀਂ ਹੋਊਗਾ। ਇਹੋ ਜਿਹੀ ਚੀਜ਼ ਨੂੰ ਜੇ ਆਪਾਂ ਸਹਿ ਜਾਵਾਂਗੇ ਤਾਂ ਮੇਰਾ ਮਤਲਬ ਹੈ ਹੁਣ ਵੋਟਾਂ ਦਾ ਟਾਈਮ ਹੈ, ਇਹ ਜੰਗ ਦਾ ਟਾਈਮ ਹੈ। ਪਿਛਲੇ ਮੌਕਿਆਂ ਦੇ ਵਿੱਚ ਹਥਿਆਰਾਂ ਦੇ ਨਾਲ ਜੰਗ ਜਿੱਤੀ ਜਾਂਦੀ ਸੀ, ਪਰ ਅੱਜ ਅਸੀਂ ਅਮਨ ਪਸੰਦ ਤਰੀਕੇ ਦੇ ਨਾਲ ਸਿਰਫ ਬਟਨ ਨੱਪਣਾ ਹੈ। ਸਾਡਾ ਚੋਣ ਨਿਸ਼ਾਨ ਹੁਣ ਮਿਲ ਚੁੱਕਿਆ, ਇੱਕ ਬਾਲਟੀ ਹੈ, ਜਿਵੇਂ ਪਹਿਲਾਂ ਬਾਲਟੀ ਸੀਗੀ। ਤਾਂ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਐਤਕੀ ਵਾਰੀ ਅਕਾਲੀ ਦਲ ਅੰਮ੍ਰਿਤਸਰ ਨੂੰ ਪਾਰਲੀਮੈਂਟ ਦੇ ਵਿੱਚ ਭੇਜਣਾ ਬਹੁਤ ਜ਼ਰੂਰੀ ਹੈ। ਜੇ ਲੋਕਾਂ ਨੇ ਵਾਅਦੇ ਕੀਤੇ ਹੈ ਮੋਦੀ ਨੇ ਕਿ ਘਰ ਘਰ ਮੈਂ ਨੌਕਰੀ ਦੇਣੀ ਹੈ, ਮੈਂ ਮਲੇਰਕੋਟਲੇ ਦੇ ਪਿੰਡਾਂ 'ਚ ਗਿਆ, ਉੱਥੇ ਮੈਨੂੰ ਦੱਸਿਆ ਗਿਆ ਕਿ ਕੋਈ ਵੀ ਮੁਸਲਮਾਨ ਦੇ ਕੋਲੇ ਸਰਕਾਰੀ ਨੌਕਰੀ ਨਹੀਂ ਹੈ। ਇਹ ਕੀ ਵਜ੍ਹਾ ਹੈ? ਜੇ ਦੇਸ਼ ਧਰਮ ਨਿਰਪੱਖ ਹੈ ਤਾਂ ਫਿਰ ਸੈਂਟਰ ਦੀ, ਪੰਜਾਬ ਦੀ ਗਵਰਨਮੈਂਟ ਦੀ ਡਿਊਟੀ ਬਣਦੀ ਹੈ ਕਿ ਮੁਸਲਮਾਨ ਨੂੰ ਵੀ ਆਪਣਾ ਹੱਕ ਦਿੱਤਾ ਜਾਵੇ। ਪਰ ਕਿਉਂ ਕਰਕੇ ਅੱਜ ਹਨੇਰੀ ਵਗੀ ਹੋਈ ਹੈ ਹਿੰਦੂਤਵਾ ਦੀ, ਇਸ ਕਰਕੇ ਘੱਟ ਗਿਣਤੀ ਨੂੰ ਕੋਈ ਪਛਾਣ ਨਹੀਂ ਰਿਹਾ। ਇਹ ਮੋਦੀ ਦੀ ਹਿੰਮਤ ਪਈ ਹੈ, ਇਹਨੇ ਬਿਆਨ ਦੇ ਦਿੱਤਾ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਗੱਲ ਕਰੂਗਾ, ਬੇਸ਼ੱਕ ਉਹ ਹਿੰਦੁਸਤਾਨ ਦੇ ਵਿੱਚ ਹੋਵੇ, ਬੇਸ਼ੱਕ ਉਹ ਬਾਹਰਲੇ ਮੁਲਕ ਦੇ ਵਿੱਚ ਹੋਵੇ, ਹਿੰਦੁਸਤਾਨ ਦੀਆਂ ਖੁਫੀਆ ਏਜੰਸੀਆਂ ਉਸ ਨੂੰ ਗੋਲੀ ਨਾਲ ਮਾਰ ਦੇਣਗੀਆਂ।
ਇਸ ਪਾਲਿਸੀ ਦੇ ਅਧੀਨ ਆਪਣੇ ਹਰਦੀਪ ਸਿੰਘ ਨਿੱਜਰ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਰਿਪੁਦਮਨ ਸਿੰਘ ਮਲਕ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਸੁਖਦੂਲ ਸਿੰਘ ਨੂੰ ਕੈਨੇਡਾ ਦੇ ਵਿੱਚ ਮਾਰ ਦਿੱਤਾ ਗਿਆ ਹੈ। ਬਰਤਾਨੀਆ ਯੂਕੇ ਦੇ ਵਿੱਚ ਅਵਤਾਰ ਸਿੰਘ ਖੰਡੇ ਨੂੰ ਮਾਰਿਆ ਗਿਆ। ਪਾਕਿਸਤਾਨ ਦੇ ਵਿੱਚ ਸਾਡਾ ਲੀਡਰ ਪਰਮਜੀਤ ਸਿੰਘ ਪੰਜਵੜ ਮਾਰਤਾ ਹੈ, ਲਖਬੀਰ ਸਿੰਘ ਰੋਡੇ ਮਾਰਤਾ ਹੈ। ਹਰਿਆਣੇ ਦੇ ਵਿੱਚ ਸਾਡਾ ਲੀਡਰ ਦੀਪ ਸਿੰਘ ਸਿੱਧੂ ਐਕਸੀਡੈਂਟ ਦਿਖਾ ਕੇ ਮਾਰ ਦਿੱਤਾ ਗਿਆ ਹੈ। ਇੱਥੇ ਪੰਜਾਬ ਦੇ ਵਿੱਚ ਮੂਸੇਵਾਲੇ ਨੂੰ ਮਾਰ ਦਿੱਤਾ ਗਿਆ ਹੈ।
ਸਮਾਂ ਬੜਾ ਥੋੜਾ ਹੈ। ਸਲਾਮ ਤੁਹਾਨੂੰ ਸਾਰਿਆਂ ਨੂੰ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਨਮਾਜ਼ ਦਾ ਵੀ ਸਮਾਂ ਹੋਣ ਵਾਲਾ ਹੈ। ਅਸੀਂ ਤੁਹਾਡੇ ਨਾਲ ਇੱਕੋ ਹੀ ਵਾਅਦਾ ਕਰਦੇ ਹਾਂ ਕਿ ਜਿੰਨਾ ਟਾਈਮ ਜਿੰਨਾ ਵੀ ਟਾਈਮ ਅਸੀਂ ਜਿਉਂਦੇ ਆ, ਨਾ ਤਾਂ ਅਸੀਂ ਮਲੇਰਕੋਟਲੇ ਦੇ ਮੁਸਲਮਾਨ ਭਰਾਵਾਂ ਨੂੰ ਤੱਤੀ ਹਵਾ ਲੱਗਣ ਦੇਵਾਂਗੇ, ਨਾ ਅਸੀਂ ਪੰਜਾਬ ਨੂੰ ਤੱਤੀ ਹਵਾ ਲੱਗਣ ਦੇਵਾਂਗੇ। ਜਿੰਨੇ ਵੀ ਸਾਹ ਵਸਦੇ ਨੇਗੇ, ਲੋਕਾਂ ਦੇ ਹੀ ਜਿਹੜੇ ਲੇਖੇ ਲੱਗਣਗੇ। ਇਸ ਕਰਕੇ ਭਰਾਵੋ, ਅੱਜ ਪਤਾ ਹੀ ਹੈ ਕਿ ਅਸੀਂ ਮਾਨ ਸਾਹਿਬ ਦੀ ਸਪੋਰਟ ਦੇ ਵਿੱਚ ਆਏ ਆ। ਮੈਂ ਸ਼ੁਰੂ ਤੋਂ ਲੈ ਕੇ, ਸਾਡਾ ਪਰਿਵਾਰ ਆ, ਮੇਰੇ ਦਾਦਾ ਜੀ ਤੋਂ ਲੈ ਕੇ ਸਾਡਾ ਪਰਿਵਾਰ, ਅਸੀਂ ਮਾਨ ਸਾਹਿਬ ਦੇ ਨਾਲ ਖੜੇ ਆ, ਕਿਸਾਨੀ ਪਰਿਵਾਰ ਹੈ। ਇਸ ਕਰਕੇ ਲੰਮਾ ਸਮਾਂ ਪਹਿਲਾਂ ਦਾਦਾ ਜੀ ਮਾਨ ਸਾਹਿਬ ਨਾਲ ਰਹੇ, ਉਸ ਤੋਂ ਬਾਅਦ ਮੇਰੀ ਵਾਰੀ ਆਈ ਤੇ ਪਿੱਛੇ ਵੀ ਆਪਾਂ ਚੋਣ ਪ੍ਰਚਾਰ ਕੀਤਾ ਤੇ ਹੁਣ ਵੀ ਬਾਹਲੀਆਂ ਗੱਲਾਂ ਨਾ ਕਰਦੇ ਹੋਏ ਭਰਾਵੋ, ਦਿੱਲੀ ਨੇ ਸਾਨੂੰ ਕੱਖ ਨਹੀਂ ਦੇਣਾ, ਦਿੱਲੀ ਨੇ ਸਾਨੂੰ ਰੋਲ ਕੇ ਮਾਰਿਆ। ਗੱਲ ਇਹ ਹੈ ਕਿ ਗੱਲ ਆਪਾਂ ਆਪਣੇ ਪੰਜਾਬ ਦੀ ਪਛਾਣ ਕਰ ਲਈਏ। ਝਾੜੂ ਨੇ ਸਾਨੂੰ ਕੱਖ ਨਹੀਂ ਦੇਣਾ, ਕਾਂਗਰਸ ਨੇ ਸਾਨੂੰ ਕੱਖ ਨਹੀਂ ਦੇਣਾ। ਅੱਜ ਘੱਟ ਗਿਣਤੀਆਂ ਦੇ ਉੱਪਰ ਜੋ ਤਸ਼ੱਦਦ ਹੋ ਰਿਹਾ ਹੈ, ਪੰਜਾਬ ਨੇ ਪਹਿਲੇ ਤੋਂ ਪਹਿਲੇ ਦਿਨ ਤੋਂ ਹੀ ਲੈ ਕੇ ਜਿਹੜੇ ਸਾਡੇ ਸਿੱਖਾਂ ਨੇ ਹਰ ਇੱਕ ਧਰਮ ਦੀ, ਹਰ ਇੱਕ ਮਜ਼ਹਬ ਦੀ ਨੁਮਾਇੰਦਗੀ ਕਰੀ ਆ। ਪਰ ਅਸੀਂ ਵੀਰੋ ਭਰਾਵੋ ਇਹ ਤੁਹਾਡੇ ਨਾਲ ਵਾਅਦਾ ਕਰਦੇ ਹਾਂ, ਜਿਸ ਤਰ੍ਹਾਂ ਭਾਰਤ ਦੇ ਵਿੱਚ ਘੱਟ ਗਿਣਤੀ ਨਾਲ ਧੱਕਾ ਹੋ ਰਿਹਾ, ਮਲੇਰਕੋਟਲੇ ਦੇ ਲੋਕਾਂ ਨੂੰ ਤੱਤੀ ਹਵਾ ਨਹੀਂ ਲੱਗਣ ਦੇਵਾਂਗੇ। ਪੰਜਾਬ ਇਸ ਟਾਈਮ ਸਮੱਸਿਆ ਦੇ ਵਿੱਚ ਗੁਜ਼ਰਿਆ, ਸੁਣ ਲਓ, ਪੰਜ ਚਾਰ ਕੁ ਮਿੰਟ ਸੁਣ ਲਓ। ਮਲੇਰਕੋਟਲੇ ਦੇ ਵਿੱਚ ਵੀ ਪਿੱਛੇ ਬਹੁਤ ਵੱਡਾ ਹਾਅ ਦਾ ਨਾਰਾ ਮਾਰਿਆ। ਜਿਸ ਤਰ੍ਹਾਂ ਸਰਕਾਰਾਂ ਨੇ ਮੇਰੇ ਉੱਪਰ ਪਰਚੇ ਕੀਤੇ ਸੀਗੇ, ਇੱਥੋਂ ਦੇ ਲੋਕਾਂ ਨੇ ਬਹੁਤ ਵੱਡਾ ਸਹਿਯੋਗ ਦਾ ਸਾਥ ਦਿੱਤਾ, ਸਾਰਾ ਧੰਨਵਾਦ ਕਰਦੇ ਹਾਂ। ਪਰ ਜੋ ਪੰਜਾਬ ਦੀਆਂ ਇਸ ਟਾਈਮ ਸਮੱਸਿਆਵਾਂ ਨੇ, ਉਹ ਸਮੱਸਿਆਵਾਂ ਨੂੰ ਹੱਲ ਕਰਨ ਦੇ ਲਈ ਆਪਾਂ ਦਿਨ ਪਰ ਦਿਨ ਰਾਤ ਲੱਗੇ ਹੋਏ ਆ। ਪੰਜਾਬ ਦੀ ਨੌਜਵਾਨੀ ਦੀਆਂ ਦੋ ਸਮੱਸਿਆਵਾਂ ਨੇਗੀਆਂ, ਨਸ਼ਾ ਤੇ ਪ੍ਰਵਾਸ। ਤੁਸੀਂ ਦੇਖਿਆ ਹੋਣਾ ਕਿ ਨੌਜਵਾਨੀ ਨੂੰ ਬਚਾਉਣ ਦੇ ਲਈ ਪੰਜਾਬ ਦੇ ਵਿੱਚ ਜੋ ਇਸ ਟਾਈਮ ਠੱਗੀ ਦਾ ਧੰਦਾ ਚੱਲਿਆ ਹੋਇਆ, ਉਹਦੀ ਆਪਾਂ ਅੱਗੇ ਸਿਰ ਧੜ ਦੀ ਬਾਜੀ ਲਾ ਕੇ ਜਿਹੜੀ ਆਪਾਂ ਲੜਾਈ ਲੜੇ ਆ। ਪਰ ਇੱਕ ਪਾਸੇ ਵੀ ਚਾਹੁੰਦੇ ਕਿ ਪੰਜਾਬ ਨੂੰ ਬਚਾਉਣਾ, ਦੂਜੇ ਪਾਸੇ ਜਿਹੜੀਆਂ ਸਰਕਾਰਾਂ ਨੇਗੀਆਂ, ਇਹਨਾਂ ਨੇ ਸਾਡੇ ਉੱਪਰ ਜਿਹੜੀ ਪਰਚੇ ਦੀਆਂ ਲਾਈਨਾਂ ਲਾਈਆਂ ਨੇਗੀਆਂ। ਜੇਕਰ ਅਸੀਂ ਨੌਜਵਾਨ ਚਾਹੁੰਦੇ ਆ ਕਿ ਪੰਜਾਬ ਦੇ ਵਿੱਚੋਂ ਨਸ਼ਾ ਬੰਦ ਕਰਾਉਣਾ, ਤਾਂ ਜੀ ਸਰਕਾਰਾਂ ਨੇ ਸਾਡੇ ਨੌਜਵਾਨ ਡਿਬਰੂਗੜ੍ਹ ਦੇ ਜੇਲ੍ਹਾਂ ਦੇ ਵਿੱਚ ਸੁੱਟ
ਆ ਜਿੰਨੇ ਮੇਰੇ ਵੀਰ ਸਟੇਜ ਤੇ ਖੜੇ, ਥੋੜੇ ਮੇਰੇ ਵੀਰ।
ਇਸ ਕਰਕੇ ਭਰਾਵੋ, ਮੇਰੇ ਨੌਜਵਾਨ ਸਾਥੀਓ, ਇਹ ਸਰਕਾਰਾਂ ਦੇ ਜਿਹੜੀਆਂ ਕਿ ਦੋਗਲੀ ਰਣਨੀਤੀ ਨੂੰ ਆਪਾਂ ਪਛਾਣੀਏ, ਭਗਵੰਤ ਮਾਨ ਦੀ ਵੀ ਰ- ਜਿਹੜੀ ਦੋਗਲੀ ਰਣਨੀਤੀ ਨੂੰ ਪਛਾਣੀਏ, ਤੇ ਇਹਦਾ ਜਿਹੜਾ ਮੂੰਹ ਹੈ ਉਹ ਦਿੱਲੀ ਵੱਲ ਹੁੰਦਾ, ਜਿਹੜੀ ਇਹਦੀ ਪਿੱਠ ਹੈ ਜਿਹੜੀ ਉਹ ਪੰਜਾਬ ਵੱਲ ਹੁੰਦੀ ਹੈ। ਕਿਉਂਕਿ ਇਹ ਸਾਰਿਆਂ ਦੇ ਹੀ ਅੱਜ ਤੱਕ ਜਿੰਨਿਆਂ ਦੇ ਵੀ ਲੋਕਾਂ ਦੇ ਇਹੀ ਕੰਮ ਰਿਹਾ ਜਿਨ੍ਹਾਂ ਨੂੰ ਅਸੀਂ ਕੁਰਸੀਆਂ ਦੇ ਉੱਪਰ ਬਿਠਾਇਆ। ਇਕੱਲੇ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਹੀ ਨੇਗੇ ਜਿਹੜੇ ਅੱਜ ਤੱਕ ਆਪਣੇ ਇੱਕ ਸਟੈਂਡ ਤੇ ਖੜੇ ਨੇਗੇ। ਤੁਹਾਨੂੰ ਪਤਾ, ਜਦੋਂ ਵੋਟਾਂ ਦਾ ਦੌਰ ਹੁੰਦਾ, ਜਦੋਂ ਵੋਟਾਂ ਲੈਣੀਆਂ ਹੁੰਦੀਆਂ ਨੇ ਜਾਂ ਲੋਕਾਂ ਨੂੰ ਆਪਣੇ ਬ- ਇੱਕ ਬਕਲਾਵੇ ਦੇ ਵਿੱਚ ਲੈ ਕੇ ਆਪੋ ਆਪਣੇ ਨਿੱਜੀ ਹਿੱਤਾਂ ਲਈ ਸਾਰੇ ਹੀ ਲੋਕ ਪਾਰਟੀਆਂ ਬਦਲਦੇ ਨੇਗੇ। ਕੋਈ ਵੀ ਅੱਜ ਤੱਕ ਲੀਡਰ ਆਪਣੇ ਇੱਕ ਸਟੈਂਡ ਤੇ ਨਹੀਂ ਖੜਾ। ਜੇਕਰ ਸਟੈਂਡ ਤੇ ਅੱਜ ਤੱਕ ਖੜੇ ਨੇ ਤਾਂ ਸਰਦਾਰ ਸਿਮਰਨਜੀਤ ਸਿੰਘ ਜੀ ਮਾਨ ਸਾਹਿਬ ਖੜੇ ਨੇਗੇ। ਇਸ ਕਰਕੇ ਭਰਾਵੋ, ਹਾਜ਼ਰੀ ਸਾਡੀ ਇੰਨੀ ਕੁ ਪ੍ਰਵਾਨ ਕਰ ਲਿਓ, ਸਮਾਂ ਬੜਾ ਥੋੜਾ। ਸਾਰਿਆਂ ਨੂੰ ਸਲਾਮ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਇਸ ਇਕੱਠ ਨੇ ਦੱਸ ਦਿੱਤਾ ਕਿ ਅਸੀਂ ਹੁਣ ਪਿਛਲੀ ਜਿਹੜੀ ਜਿੱਤ ਦਿੱਤੀ ਸੀ, ਜਿੰਨੀ ਅਸੀਂ ਲੀਡ ਦਿੱਤੀ ਸੀ, ਅਸੀਂ ਡਬਲ ਹੀ ਡਬਲ ਲੀਡ ਦੇਵਾਂਗੇ। ਇਨਸ਼ਾਅੱਲਾ ਤਾਲਾ ਡਬਲ ਲੀਡ ਦੇ ਕੇ ਭੇਜਾਂਗੇ। ਜੋ ਕੰਮ ਪ੍ਰਧਾਨ ਸਰਦਾਰ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਮੁਸਲਮਾਨਾਂ ਦੇ ਲਈ ਕਰ ਰਹੇ ਹਨ, ਹੋਰ ਕੋਈ ਨਹੀਂ ਕਰ ਰਿਹਾ। ਪਾਕਿਸਤਾਨ ਤੋਂ ਜੋ ਸਾਡੇ ਰਿਸ਼ਤੇਦਾਰ ਆ ਰਹੇ ਹਨ, ਉਹਨਾਂ ਨੂੰ ਬੜੇ ਤਕਲੀਫ ਹੁੰਦੀ ਹੈ। ਪਹਿਲਾਂ ਦਿੱਲੀ ਜਾਂਦੇ ਨੇ, ਫਿਰ ਇੱਥੇ ਆਉਂਦੇ ਨੇ। ਪ੍ਰਧਾਨ ਸਾਹਿਬ ਨੇ ਪਾਰਲੀਮੈਂਟ ਦੇ ਵਿੱਚ ਇਹ ਗੱਲ ਗੁੰਜਾਈ ਹੈ। ਇੱਥੇ ਹੀ ਬਸ ਨਹੀਂ, ਜੋ ਸਾਡੀਆਂ ਵੀਹ ਵੀਹ ਤੀਹ ਤੀਹ ਸਾਲ ਤੋਂ ਕੁੜੀਆਂ ਪਾਕਿਸਤਾਨ ਤੋਂ ਆ ਕੇ ਇੱਥੇ ਵਿਆਹੀਆਂ ਹੋਈਆਂ ਹਨ, ਉਹਨਾਂ ਨੂੰ ਹਜੇ ਤੱਕ ਇੱਥੇ ਨੈਸ਼ਨੈਲਿਟੀ ਨਹੀਂ ਮਿਲੀ, ਜਦ ਕਿ ਪਾਕਿਸਤਾਨ ਦੇ ਵਿੱਚ ਜੋ ਸਾਡੀਆਂ ਕੁੜੀਆਂ ਗਈਆਂ ਹਨ, ਉਹਨਾਂ ਨੂੰ ਵਿਦਇਨ ਦੋ ਸਾਲ ਦੇ ਅੰਦਰ ਅੰਦਰ ਉੱਥੇ ਨੈਸ਼ਨੈਲਿਟੀ ਮਿਲ ਜਾਂਦੀ ਹੈ। ਇਹ ਬਹੁਤ ਸ਼ਰਮ ਦੀ ਗੱਲ ਹੈ ਕਿ ਸਾਨੂੰ ਵੀਹ ਵੀਹ ਤੀਹ ਤੀਹ ਸਾਲ ਹੋ ਗਈਆਂ ਸਾਡੀਆਂ ਕੁੜੀਆਂ ਇੱਥੇ ਆਇਆਂ ਨੂੰ, ਉਹਨਾਂ ਨੂੰ ਨੈਸ਼ਨੈਲਿਟੀ ਨਹੀਂ ਮਿਲੀ। ਇਸ ਦੇ ਲਈ ਆਵਾਜ਼ ਸਿਰਫ ਸਰਦਾਰ ਸਿਮਰਨਜੀਤ ਸਿੰਘ ਮਾਨ ਸਾਹਿਬ ਨੇ ਉਠਾਈ ਹੈ, ਨਾ ਕਿਸੇ ਐਰੇ ਨੇ, ਨਾ ਕਿਸੇ ਗਹਿਰੇ ਨੇ ਉਠਾਈ ਹੈ। ਇਹ ਝਾੜੂ ਵਾਲਿਆਂ ਤੋਂ ਤਾਂ ਅਸੀਂ ਉਮੀਦ ਹੀ ਕੀ ਕਰ ਸਕਦੇ ਹਾਂ? ਸੋ ਮੈਂ ਹੁਣ ਬੁਲਾਰੇ ਬਹੁਤ ਜ਼ਿਆਦਾ ਹਨ, ਇਸ ਕਰਕੇ ਮੈਂ ਤੁਹਾਡੇ ਸਭ ਦਾ ਧੰਨਵਾਦ ਕਰਦਾ। ਅੱਜ ਇਹ ਸਾਬਤ ਹੋ ਗਿਆ ਕਿ ਅਸੀਂ ਇਨਸ਼ਾਅੱਲਾ ਤਾਲਾ ਮਲੇਰਕੋਟਲੇ ਵਾਲੇ ਡਬਲ ਲੀਡ ਨਾਲ ਜਿੱਤ ਕੇ ਭੇਜਾਂਗੇ। ਨਾਰਾ ਤਕਬੀਰ, ਨਾਰਾ ਤਕਬੀਰ, ਬੋਲੇ ਸੋ ਨਿਹਾਲ। ਅਸਲਾਮ ਅਲੈਕੁਮ, ਅੱਲਾਹ ਹਾਫਿਜ਼।
ਜਿਹਦਾ ਨੁਕਸਾਨ ਪੰਦਰਾਂ ਲੱਖ ਸਾਨੂੰ ਜਾਨਾਂ ਗਵਾਉਣੀਆਂ ਪਈਆਂ ਭਰਾਓ। ਦਸ ਲੱਖ ਦਾ ਰਿਕਾਰਡ ਹੈ, ਪੰਜ ਲੱਖ ਦਾ ਕੋਈ ਰਿਕਾਰਡ ਨਹੀਂ। ਉੱਨੀ ਸੌ ਸੰਤਾਲੀ ਦੇ ਵਿੱਚ ਤਿੰਨ ਸੌ ਸੱਠ ਲੱਖ ਵਰਗ ਕਿਲੋਮੀਟਰ ਦਾ ਖੇਤਰਫਲ ਦਾ ਦੇਸ਼ ਪੰਜਾਬ ਦੋ ਹਿੱਸਿਆਂ 'ਚ ਵੰਡਿਆ ਗਿਆ। ਜਿਹੜੇ ਅੱਜ ਛੱਬੀ ਜਨਵਰੀ ਨੂੰ ਜਸ਼ਨ ਮਨਾਏ ਜਾਂਦੇ ਆ, ਇਹ ਦੋ ਕੌਮਾਂ ਦੇ ਖੂਨ ਦੇ ਉੱਪਰ ਸਾਡੀ ਧਰਤੀ ਦੇ ਦੋ ਹਿੱਸੇ ਬਣਾ ਕੇ ਸਾਡਾ ਨੁਕਸਾਨ ਕਰਕੇ, ਜਿਹੜਾ ਕਿ ਸਾਡੀਆਂ ਕੌਮਾਂ ਨੂੰ ਹਜੇ ਤੱਕ ਸਮਝ ਨਹੀਂ ਆਈ। ਤਿੰਨ ਸੌ ਸੱਠ ਲੱਖ ਵਰਗ ਕਿਲੋਮੀਟਰ ਦੇ ਖੇਤਰਫਲ ਦੇ ਵਿੱਚ ਦੋ ਸੌ ਦਸ ਪਾਕਿਸਤਾਨ 'ਚ ਰਹਿ ਗਿਆ। ਮੇਰੇ ਭਰਾਓ, ਡੇਢ ਲੱਖ ਵਰਗ ਕਿਲੋਮੀਟਰ ਇੱਧਰਲੇ ਚੜ੍ਹਦੇ ਪੰਜਾਬ ਨੂੰ ਮਿਲ ਗਿਆ। ਉੱਨੀ ਸੌ ਸਤਾਹਠ ਦੇ ਵਿੱਚ ਇਸ ਪੰਜਾਬ ਦੇ ਵੀ ਤਿੰਨ ਟੋਟੇ ਕਰ ਦਿੱਤੇ ਗਏ। ਅੱਜ ਜਿਹੜਾ ਪੰਜਾਬ ਸਾਡੇ ਗੁਰੂਆਂ ਦਾ ਹੈ, ਪੀਰਾਂ ਪੈਗੰਬਰਾਂ ਦਾ ਪੰਜਾਬ ਹੈ, ਉਹ ਸਿਰਫ ਪੰਜਾਹ ਲੱਖ ਵਰਗ ਕਿਲੋਮੀਟਰ ਦਾ ਪੰਜਾਬੀ ਜੀ ਬਣ ਕੇ ਰਹਿ ਗਈ। ਅੱਜ ਵੀ ਸਾਡੇ ਉੱਪਰ ਹੁਕਮਰਾਨਾਂ ਨੇ ਜਦੋਂ ਵੀ ਕਿਤੇ ਅਸੀਂ ਹੱਕ ਹਕੂਕ ਦੀ ਗੱਲ ਕੀਤੀ, ਭਾਵੇਂ ਹਰਮੰਦਰ ਸਾਹਿਬ ਹੋਵੇ, ਭਾਵੇਂ ਬਾਬਰੀ ਮਸਜਿਦ ਹੋਵੇ, ਅੱਜ ਤੋਂ ਚਾਲੀ ਸਾਲ ਪਹਿਲਾਂ ਜੂਨ ਉੱਨੀ ਸੌ ਚੁਰਾਸੀ ਨੂੰ ਸਾਡੇ ਉੱਪਰ ਟੈਂਕਾਂ ਤੇ ਤੋਪਾਂ ਦਾ ਹਰਮੰਦਰ ਸਾਹਿਬ ਤੇ ਹਮਲਾ ਕਰਕੇ ਸਾਡੀ ਕੌਮ ਦਾ ਮੱਕਾ ਢਾਹ ਦਿੱਤਾ ਗਿਆ। ਮੇਰੇ ਭਰਾਓ, ਇਹ ਸਾਡੇ ਅੰਦਰ ਖੰਜਰ ਹੈ, ਸੀਨੇ ਦੇ ਵਿੱਚ ਦਰਦ ਹੈ। ਉੱਨੀ ਸੌ ਬਾਨਵੇਂ ਦੇ ਵਿੱਚ ਘੱਟ ਗਿਣਤੀਆਂ ਦੇ ਉੱਪਰ ਦਹਿਸ਼ਤ ਪਾਉਣ ਲਈ ਬਾਬਰੀ ਮਸਜਿਦ ਨੂੰ ਗਿਰਾਇਆ ਗਿਆ। ਜਿਹੜੇ ਗੱਲਾਂ ਕਰਦੇ ਆ ਸੰਵਿਧਾਨ ਬਚਾਉਣ ਦੀਆਂ, ਉਹੀ ਸੰਵਿਧਾਨ ਦੇ ਰਾਖੇ। ਕਿਹੜੇ ਸੰਵਿਧਾਨ ਨੇ ਇਜਾਜ਼ਤ ਦਿੱਤੀ ਸੀ ਇੰਦਰਾ ਗਾਂਧੀ ਨੂੰ? ਤੇ ਉੱਨੀ ਸੌ ਬਾਨਵੇਂ ਦੇ ਵਿੱਚ ਕਾਂਗਰਸ ਦਾ ਹੀ ਪ੍ਰਧਾਨ ਮੰਤਰੀ ਸੀ ਪੀਵੀ ਨਰਸਿਮਹਾ ਰਾਓ, ਉਦੋਂ ਵੀ ਉਹ ਸੰਵਿਧਾਨ ਦੀ ਰਾਖੀ ਕਰਦੇ ਸਨ। ਅੱਜ ਵੀ ਸੰਵਿਧਾਨ ਬਚਾਉਣ ਦੀਆਂ ਗੱਲਾਂ ਪਾਰਟੀਆਂ ਕਰਦੀਆਂ ਨੇ। ਕਿਸੇ ਸੰਵਿਧਾਨ ਨੇ, ਕਿਸੇ ਨਿਆਂਪਾਲਿਕਾ ਨੇ ਸਾਡੀਆਂ ਘੱਟ ਗਿਣਤੀ ਕੌਮਾਂ ਨੂੰ ਜੇ ਕੋਈ ਇਹਦੇ ਇਨਸਾਫ ਦਿੱਤਾ ਹੋਵੇ ਤਾਂ ਕੋਈ ਵੀ ਇੱਥੇ ਪੱਤਰਕਾਰ ਭਰਾ ਖੜੇ ਨੇ, ਸਵਾਲ ਪੁੱਛ ਸਕਦੇ ਨੇ ਬਈ ਫਲਾਨੀ ਜਗ੍ਹਾ ਘੱਟ ਗਿਣਤੀ ਕੌਮਾਂ ਨੂੰ ਇਨਸਾਫ ਮਿਲ ਚੁੱਕਿਆ ਹੈ। ਜਿਹੜੇ ਅੱਜ ਕਹਿੰਦੇ ਨੇ ਅਸੀਂ ਕੌਮਾਂ ਦੇ ਹੱਕ 'ਚ ਬੋਲਦੇ ਆ, ਸਿਰਫ ਤੇ ਸਿਰਫ ਪੰਜਾਬ ਦੀ, ਪੂਰੇ ਦੁਨੀਆ ਦੀ ਆਵਾਜ਼, ਇੱਕੋ ਇੱਕ ਆਵਾਜ਼ ਹੈ, ਸਰਦਾਰ ਸਿਮਰਨਜੀਤ ਸਿੰਘ ਜੀ ਮਾਨ, ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ।